ਕਰਕੇ ਬਸੰਤ ਅਤੇ ਹੋਰ ਮੌਕਿਆਂ ਦੇ ਦੌਰਾਨ ਪਤੰਗ ਚੜਾਉਣ ਵੇਲੇ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ।
ਸਮਰਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਦੇ ਵਿੱਚ ਸਮਰਾਲਾ ਪੁਲਿਸ ਦੇ DSP ਤਰਲੋਚਨ ਸਿੰਘ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਰਕਾਰੀ ਸਕੂਲ 11ਵੀਂ ਅਤੇ 12ਵੀਂ ਦੇ ਸੈਂਕੜੇ ਬੱਚਿਆਂ ਨੇ ਹਿੱਸਾ ਲਿਆ। ਇਸ ਸੈਮੀਨਾਰ ਦੇ ਵਿੱਚ DSP ਦੇ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਅਤੇ ਚਾਈਨਾ ਡੋਰ ਤੋਂ ਦੂਰ ਰੱਖਣ ਦੇ ਲਈ ਜਾਗਰੂਕ ਕੀਤਾ ਗਿਆ। ਇਸ ਸੈਮੀਨਾਰ ਦੇ ਵਿੱਚ DSP ਨੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਇਨਸਾਨਾਂ ਅਤੇ ਪੰਛੀਆਂ ਤੇ ਜਾਨਵਰਾਂ ਨੂੰ ਹੋਣ ਵਾਲੇ ਨੁਕਸਾਨ ਦੇ ਬਾਰੇ ਵੀ ਦੱਸਿਆ। DSP ਨੇ ਦੱਸਿਆ ਕਿ ਸਕੂਲ ਦੇ ਵਿੱਚ ਪੜ੍ਹ ਕੇ ਬੱਚਿਆਂ ਨੂੰ ਉੱਚ ਸਿੱਖਿਆ ਅਤੇ ਉੱਚ ਸਿੱਖਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਨਾਲ ਬੱਚੇ ਆਪਣਾ ਚੰਗਾ ਭਵਿੱਖ ਬਣਾ ਸਕਣਗੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣਗੇ। DSP ਨੇ ਕਿਹਾ ਕਿ ਚਾਈਨਾ ਡੋਰ ਨਾਲ ਜਿੱਥੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਨੁਕਸਾਨ ਹੁੰਦਾ ਹੈ ਤੇ ਚਾਈਨਾ ਡੋਰ ਨਾਲ ਅਸਮਾਨ ਵਿੱਚ ਉੱਡ ਰਹੇ ਪੰਛੀਆਂ ਨੂੰ ਵੀ ਵੱਡਾ ਨੁਕਸਾਨ ਹੁੰਦਾ ਹੈ, ਕਿਉਂਕਿ ਉਹਨਾਂ ਦੇ ਪਰ ਚਾਈਨਾ ਡੋਰ ਨਾਲ ਕੁਤਰ ਜਾਂਦੇ ਹਨ, ਜਿਸ ਨਾਲ ਉਹ ਦੁਬਾਰਾ ਕਦੇ ਉੱਡ ਨਹੀਂ ਸਕਦੇ। ਇਸ ਕਾਰਨ ਬੱਚਿਆਂ ਨੂੰ ਕਸਮ ਖਾਣੀ ਚਾਹੀਦੀ ਹੈ ਕਿ ਚਾਈਨਾ ਡੋਰ ਦਾ ਉਹ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਗੇ।
ਇੱਕ ਤਾਂ ਚਾਈਨਾ ਡੋਰ ਬਾਰੇ ਜਿਹੜਾ ਸੈਮੀਨਾਰ ਕਰਾਇਆ ਸੀ, ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ, ਸਕੂਲ ਸਟਾਫ ਤੇ ਬੱਚਿਆਂ ਦਾ। ਬੱਚਿਆਂ ਨੂੰ ਅਸੀਂ ਅਵੇਅਰ ਕਰਨ ਲਈ ਚਾਈਨਾ ਡੋਰ ਬਾਰੇ, ਨਸ਼ਿਆਂ ਬਾਰੇ ਤੇ ਫਰਾਡ ਬਾਰੇ, ਇਹਦੇ ਅਵੇਅਰਨੈਸ ਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ। ਬੱਚਿਆਂ ਨੂੰ ਜਿਹੜਾ ਇਹਦੇ ਬਾਰੇ ਪ੍ਰੋਪਰ ਬਰੀਫ ਕੀਤਾ ਗਿਆ। ਜੇ ਕਿਸੇ ਦਾ ਬੱਚਾ ਕੋਈ ਪਤੰਗ ਉਡਾਉਂਦਾ ਪਾਇਆ ਗਿਆ ਚਾਈਨਾ ਡੋਰ ਦੇ ਨਾਲ, ਉਹਦੇ ਪੇਰੈਂਟਸ ਦੇ ਖਿਲਾਫ ਕਾਰਵਾਈ ਹੋਊਗੀ। ਇਸ ਕਰਕੇ ਇਹਨਾਂ ਬੱਚਿਆਂ ਨੂੰ ਸੁਚੇਤ ਕੀਤਾ ਗਿਆ ਤੇ ਇਹਨਾਂ ਨੂੰ ਸਹੁੰ ਵੀ ਪਵਾਈ ਗਈ ਹੈ ਵੀ ਇਹ ਆਪਣੇ ਪਿੰਡ ਦੇ ਵਿੱਚ ਆਪਣੇ ਸਾਥੀ ਜਿਹੜੇ ਹੋਰ ਪਲੱਸ 1, 2 ਵਾਲੇ ਬੱਚੇ ਨੇ, ਛੋਟੇ ਬੱਚਿਆਂ ਦੇ ਨਾਲ, ਸਾਰਿਆਂ ਦੇ ਨਾਲ ਇਹ ਗੱਲ ਸ਼ੇਅਰ ਕਰਨਗੇ। ਤੇ ਇਹਨਾਂ ਵੀ ਬੱਚਿਆਂ ਨੇ ਵੀ ਸਾਨੂੰ ਜਿਹੜੀ ਆ ਵਾਅਦਾ ਕੀਤਾ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਦਾ ਕੋਈ ਵੀ ਸਟੂਡੈਂਟ ਜਿਹੜਾ ਹੈ ਚਾਈਨਾ ਡੋਰ ਦੇ ਨਾਲ ਪਤੰਗ ਨਹੀਂ ਉਡਾਊਗਾ।
ਜਿਹੜੀ ਤੁਸੀਂ ਸ਼ਪਥ ਕਰਾਈ ਹੈ ਬੱਚਿਆਂ ਨੂੰ, ਇਹ ਕੀ ਪੰਜਾਬ 'ਚ ਹੋਰ ਜਗ੍ਹਾ ਤੇ ਵੀ ਹੋ ਰਿਹਾ ਜਾਂ ਸਮਰਾਲਾ ਤੋਂ ਸਟਾਰਟਿੰਗ ਹੋਈ?
ਨਹੀਂ, ਲਗਭਗ ਇਹ ਸਾਰੇ ਹੀ ਅਸੀਂ ਕਰ ਰਹੇ ਹਾਂ, ਪਰ ਅਸੀਂ ਸਮਰਾਲੇ ਤੋਂ ਇਹ ਸ਼ੁਰੂ ਕੀਤਾ ਹੈ, ਕਿਉਂਕਿ ਇਹਦੇ ਨਾਲ ਅਸੀਂ ਪਿੱਛੇ ਦੇਖਿਆ, ਪਿਛਲੇ ਸਾਲ ਜਿਹੜਾ ਮੇਰੇ ਖਿਆਲ ਸ਼ਾਇਦ ਖੰਨੇ ਵੀ ਇੱਕ ਦੋ ਇੰਸੀਡੈਂਟ ਹੋਏ ਸੀ। ਇਸ ਵਾਰ ਵੀ ਬੱਚਿਆਂ ਦੇ ਜਿਹੜੀ ਇੰਜਰੀ ਹੋਈ ਹੈ, ਸੰਗਰੂਰ ਜਿਹੜੀ ਕੈਜੂਅਲਟੀ ਹੋਈ ਹੈ ਚਾਈਨਾ ਡੋਰ ਦੇ ਨਾਲ, ਇੱਕ ਬੱਚੇ ਦੀ ਡੈਥ ਵੀ ਹੋਈ ਹੈ ਉਹਦੇ।
ਇਹ ਕੀ ਕਾਰਨ ਕੀ ਹੈ ਇਹਦੇ ਵਿੱਚ ਜਿਹੜਾ ਚਾਈਨਾ ਡੋਰ ਵਿਕਣ ਤੋਂ ਹਟਦੀ ਨਹੀਂ ਹੈਗੀ ਮਾਰਕੀਟ ਦੇ ਵਿੱਚ ਜੀ?
ਕਾਰਨ ਤੇ ਇਹ ਕੁਛ ਜਿਹੜੇ ਦੁਕਾਨਦਾਰ ਆ, ਕੁਛ ਜਿਹੜੇ ਆਪਣੇ ਨਿੱਜੀ ਮਫਾਦ ਲਈ, ਜਿਹੜੇ ਛੋਟੇ-ਮੋਟੇ ਪ੍ਰੋਫਿਟ ਦੇ ਲਈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਨਾਲ ਕਿੰਨੀਆਂ ਕੀਮਤੀ ਜਾਨਾਂ ਜਾ ਰਹੀਆਂ।
ਇਨਸਾਨੀਅਤ ਜਾਨ ਤੋਂ ਬਿਨਾਂ ਪੰਛੀਆਂ ਦੇ ਕਿੰਨਿਆਂ ਦੇ ਵਿਚਾਰਿਆਂ ਦੇ ਖੰਭ ਜਾ ਰਹੇ ਆ, ਉਹਨਾਂ ਦੀਆਂ ਜਾਨਾਂ ਜਾ ਰਹੀਆਂ। ਜਿਹੜੇ ਪੰਛੀ ਦਾ ਇੱਕ ਵਾਰੀ ਖੰਭ ਟੁੱਟ ਗਿਆ, ਉਹ ਸਦਾ ਲਈ ਵਿਚਾਰਾ ਨਕਾਰਾ ਹੋ ਜਾਂਦਾ। ਮੇਰੇ ਖਿਆਲ ਇਹ ਤੋਂ ਵੱਡਾ ਕਾਮੀ ਪਾਪ ਵੀ ਕੋਈ ਨਹੀਂ ਹੈ। ਤੇ ਮੈਂ ਦੁਕਾਨਦਾਰਾਂ ਨੂੰ ਵੀ ਤੁਹਾਡੇ ਜ਼ਰੀਏ ਇਹ ਔਰ ਨਸੀਹਤ ਵੀ ਦੇਣੀ ਚਾਹੁੰਦਾ ਤੇ ਵਾਰਨਿੰਗ ਵੀ ਕਰਨੀ ਚਾਹੁੰਦਾ। ਜੇ ਕੋਈ ਦੁਕਾਨਦਾਰ ਫੜਿਆ ਗਿਆ, ਅਸੀਂ ਹਰ ਹੀਲਾ ਵਸੀਲਾ ਵਰਤਣਾ, ਡਰੋਨ ਦੇ ਰਾਹੀਂ ਵੀ ਇਹਦੀ ਵਾਚ ਕਰ ਰੱਖਾਂਗੇ, ਸਮਰਾਲੇ ਵੀ ਤੇ ਮਾਛੀਵਾੜਾ ਸਾਹਿਬ ਵੀ।
ਜੇ
ਜੇ ਕੋਈ ਫੜਿਆ ਗਿਆ, ਉਹਦੇ ਖਿਲਾਫ ਉਹ ਆਹ ਨਾ ਸੋਚਣ ਵੀ ਸਾਡੇ ਖਿਲਾਫ ਇਕੱਲਾ 188 ਦਾ ਪਰਚਾ ਦੇ ਕੇ ਸਮਰਾਲਾ ਪੁਲਿਸ ਜਾਂ ਖੰਨਾ ਪੁਲਿਸ ਛੱਡ ਦਊਗੀ। ਮੈਂ ਉਹਨੂੰ ਇਹੀ ਜਿਹੇ ਸਖਤ ਧਾਰਾਵਾਂ ਲਾਵਾਂਗਾ, ਘੱਟੋ ਘੱਟ ਉਹ ਇੱਕ ਸਾਲ ਜਿਹੜਾ ਘੱਟੋ ਘੱਟ ਅੰਦਰ ਲਗਾ ਹੋਊਗਾ, ਉਹਦੀ ਜਿਹੜੀ ਪਿਛਲੀ ਦੁਕਾਨਦਾਰੀ ਉਹ ਵੀ ਉਜੜ ਜਾਊਗੀ।
ਕੁਝ ਜੁਰਮਾਨਾ ਵੀ ਲਗਾਉਣ ਦੀ ਗੱਲ ਕਹੀ ਗਈ ਹੈ।
ਇਨਾਮ ਵੀ ਰੱਖਿਆ ਗਿਆ ਕੋਈ।
ਜੇ ਕੋਈ ਫੜਾਊਗਾ ਵੱਡੇ ਸਾਨੂੰ ਹੋਲਸੇਲ ਦੇ ਵਿੱਚ, ਤਾਂ ਪੋਲਿਊਸ਼ਨ ਬੋਰਡ ਵੱਲੋਂ ਜਿਹੜਾ ਇਹਨੂੰ ਇਨਾਮ ਵੀ ਰੱਖਿਆ ਗਿਆ, ਬਾਜੋ ਬਿਲਕੁਲ ਇਨਾਮ ਵੀ ਦਿੱਤਾ ਜਾਊਗਾ। ਪਰ ਜਦੋਂ ਜੇ ਕੋਈ ਕੇਸ ਰਜਿਸਟਰਡ ਹੋਊਗਾ, ਉਹਦੇ ਨਾਲ ਘੱਟੋ ਘੱਟ ਮਿਨੀਮਮ ਸਾਲ ਖੰਡ ਅੰਦਰ ਵੀ ਲੱਗਾ ਹੋਊਗਾ, ਉਹਨੂੰ ਜੁਰਮਾਨਾ ਵੀ ਮੋਟਾ ਹੋਊਗਾ।